ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਚੌਥਾ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੇ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੇ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਰਹਾਉ। ਹਰਿ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵੋ ਬੇਗ ਬਿਗਾਲੀ। ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਨੋ ਆਜ ਕੇ ਕਾਲੀ। ਹਰਿ ਕੇ ਸੰਤ ਜਪੋ ਹਰ ਜਪਨਾ, ਹਰ ਸੰਤ ਚਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਿਲਾਲੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਕਮਾਲ, ਵਾਲੀਏ ਕੁਲ ਆਲਮ, ਰਹਿਬਰ ਈ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਸਤਸੰਗੀ ਪਿਆਰਿਓ, ਸਤਿਗੁਰ ਜੀ ਨੇ ਤਰਸ ਕੀਤਾ ਕਿ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ। ਆਪਣੀ ਹਜ਼ੂਰੀ ਦੇ ਅੰਦਰ ਬਿਠਾ ਕੇ ਸਤਿਗੁਰ ਦੀ ਬਾਣੀ ਦੇ ਨਾਲ ਜੁੜਨ ਦਾ ਸਾਨੂੰ ਸਾਰਿਆਂ ਨੂੰ ਸੁਭਾਗ ਸਮਾਂ ਬਖਸ਼ਿਆ। ਆਰੰਭ ਕੀਤੇ ਹੋਏ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਲੋਕਾਂ ਦੇ ਵਿੱਚੋਂ ਅੱਜ ਸ਼ਲੋਕ ਨੰਬਰ 3 ਤੇ ਸ਼ਲੋਕ ਨੰਬਰ 4 ਦੋਨਾਂ ਦੀ ਜਿਹੜੀ ਵਿਚਾਰ ਆ ਇੱਕੋ ਹੀ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਮਨੁੱਖ ਨੇ ਆਪਣਾ ਜਿਹੜਾ ਜੀਵਨ ਹੈ ਨਾ ਜੀ, ਇਹਨੇ ਐਵੇਂ ਬਤੀਤ ਕਰ ਦਿੱਤਾ, ਜਿਸ ਮਨੋਰਥ ਵਾਸਤੇ ਇਹ ਦੁਨੀਆ 'ਚ ਆਇਆ ਸੀ ਉਹਦਾ ਵੱਲ ਇਹਨੇ ਕਦੇ ਧਿਆਨ ਨਹੀਂ ਦਿੱਤਾ। ਬਚਪਨ ਦੇ ਵਿੱਚ, ਬਾਲਪਨੇ ਦੇ ਵਿੱਚ ਇਹਨੇ ਆਪਣਾ ਸਮਾਂ ਲੰਘਾ ਦਿੱਤਾ। ਫਿਰ ਜਵਾਨੀ ਦੀ ਦਹਿਲੀਜ਼ ਤੇ ਪੈਰ ਧਰਦਾ ਹੈ ਤੇ ਫਿਰ ਇਹ ਸੋਚਦਾ ਹੁਣ ਮੈਂ ਕੰਮਕਾਰ ਕਰਾਂ, ਮੈਂ ਕਾਮਯਾਬ ਹੋਵਾਂ, ਤੇ ਜਵਾਨੀ ਸਾਰੀ ਇਹ ਆਪਣੇ ਕੰਮਕਾਰ ਦੇ ਵਿੱਚ ਲੰਘਾ ਦਿੰਦਾ ਹੈ। ਜਦੋਂ ਜੀਵਨ ਦੇ ਵਿੱਚ ਹੁਣ ਬੁਢੇਪਾ ਆ ਗਿਆ ਤੇ ਬੁਢੇਪੇ ਵਿੱਚ ਮਨੁੱਖ ਹਲੇ ਵੀ ਕਿਤੇ ਨਾ ਕਿਤੇ ਜਾ ਕੇ ਪਰਮਾਤਮਾ ਦੀ ਬੰਦਗੀ ਤੋਂ ਅਵੇਸਲਾ ਆ। ਹੁਣ ਇਹ ਬੁਢੇਪੇ ਵਿੱਚ ਜੋ ਇਹਨੇ ਜਵਾਨੀ ਵਿੱਚ ਕੰਮ ਕੀਤੇ ਆ ਉਹਦੇ ਬਾਰੇ ਸੋਚ ਸੋਚ ਕੇ ਜੀਵਨ ਬਤੀਤ ਕਰਦਾ ਆ, ਰੱਬ ਦੇ ਵੱਲ ਇਹ ਕਦੇ ਤੁਰਦਾ ਨਹੀਂ ਹੈ। ਸਤਿਗੁਰ ਦੀ ਬਾਣੀ ਨੂੰ ਪੜ੍ਹਿਓ, ਮਾਲਕ ਜੀ ਕਹਿੰਦੇ 12 ਵਰਸ਼ ਬਾਲਪਨ ਬੀਤੇ, 12 ਸਾਲ ਤੱਕ ਬਚਪਨ ਹੈ, ਬਚਪਨੇ ਦੇ ਵਿੱਚ ਆਪਣਾ ਸਮਾਂ ਲੰਘਾਤਾ ਆ। 12 ਵਰਸ਼ ਬਾਲਪਨ ਬੀਤੇ, 20 ਵਰਸ਼ ਕਛ ਤਪ ਨਾ ਕੀਓ। ਹੁਣ 12 ਸਾਲ ਤੋਂ ਬਾਅਦ 20 ਸਾਲ ਹੋਰ ਜੋੜ ਲਿਓ, 32 ਸਾਲ ਦਾ ਹੋ ਗਿਆ, ਜਵਾਨ ਹੋ ਗਿਆ। ਹੁਣ ਕਹਿੰਦਾ ਮੈਂ ਕੰਮ ਕਰਨਾ ਆ, ਵਿਆਹ ਕਰਾਉਣਾ ਆ, ਆਪਣੇ ਜੀਵਨ ਵਿੱਚ ਬੜੀ ਦੌੜ ਭੱਜ ਕਰਦਾ ਆ। ਸਤਿਗੁਰ ਕਹਿੰਦੇ 12 ਵਰਸ਼ ਬਾਲਪਨ ਬੀਤੇ, 20 ਵਰਸ਼ ਕਛ ਤਪ ਨਾ ਕੀਓ, 30 ਵਰਸ਼ ਕਛ ਦੇਵ ਨਾ ਬੂਝਾ। ਹੁਣ 32 ਦੇ ਵਿੱਚ 30 ਹੋਰ ਜੋੜ ਦਿਓ ਤੇ 62 ਸਾਲ ਦਾ ਹੋ ਗਿਆ। ਸਤਿਗੁਰ ਕਹਿੰਦੇ 62 ਸਾਲ ਦੀ ਉਮਰ ਹੋ ਗਈ ਹੈ, ਹਲੇ ਤੱਕ ਕਿ ਪ੍ਰਮਾਤਮਾ ਦੇ ਰਾਹ ਵੱਲ ਨਹੀਂ ਤੁਰਿਆ, ਹਲੇ ਇਹ ਬੰਦਗੀ ਵੱਲ ਨਹੀਂ ਤੁਰਿਆ, ਹਲੇ ਸਿਮਰਨ ਵੱਲ ਨਹੀਂ ਤੁਰਿਆ, ਹਲੇ ਦੁਨਿਆਵੀ ਇਹ ਵਿਕਾਰਾਂ ਤੋਂ ਨਿਕਲ ਨਾ ਪਾਇਆ। ਮੇਰੇ ਮਾਲਕ ਜੀ ਕਹਿੰਦੇ ਸਰੀਰ ਉੱਤੇ ਬੁਢੇਪਾ ਆ ਗਿਆ।
ਸਤਿਗੁਰ ਕਹਿੰਦੇ, 12 ਵਰਸ਼ ਬਾਲਪਨ ਬੀਤੇ, 20 ਵਰਸ਼ ਕਛ ਤਪ ਨਾ ਕੀਓ, 30 ਵਰਸ਼ ਕਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਕਹਿੰਦੇ ਮੇਰੀ ਮੇਰੀ ਕਰਦੇ ਇਸ ਮਨੁੱਖ ਨੇ ਆਪਣਾ ਜਨਮ ਐਵੇਂ ਬਤੀਤ ਕਰ ਦਿੱਤਾ, ਜਿਸ ਮਨੋਰਥ ਵਾਸਤੇ ਦੁਨੀਆ 'ਚ ਆਇਆ ਸੀ ਉਧਰ ਧਿਆਨ ਨਾ ਦਿੱਤਾ। ਸਤਿਗੁਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਤਰਨਾਪੋ ਇਉਂ ਹੀ ਗਿਓ। ਤਰਨਾਪੋ ਦਾ ਅਰਥ ਹੁੰਦਾ ਜਵਾਨੀ। ਕਹਿੰਦੇ ਜਵਾਨੀ ਦੀ ਇਹਦੀ ਅਵਸਥਾ ਐਵੇਂ ਹੀ ਚਲੇ ਗਈ। ਹੁਣ ਕੀ ਹੋਇਆ ਜੀ? ਲਿਓ ਜਰਾ ਤਨ ਜੀਤ। ਹੁਣ ਬੁਢੇਪੇ ਨੇ ਆ ਕੇ ਇਹਦੇ ਤਨ ਦੇ ਉੱਤੇ ਕਬਜ਼ਾ ਕਰ ਲਿਆ। ਜਿਹੜਾ ਮਨੁੱਖ ਜਵਾਨੀ ਵਿੱਚ ਇਹ ਕਹਿੰਦਾ ਸੀ ਨਾ ਜੀ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ, ਮੇਰੇ ਡੋਲਿਆਂ 'ਚ ਜਾਨ ਹੈ, ਮੇਰੀ ਛਾਤੀ ਵਿੱਚ ਬੜੀ ਜਾਨ ਹੈ, ਯਾਦ ਰੱਖਿਓ ਉਸ ਜਵਾਨੀ ਨੂੰ ਹੁਣ ਬੁਢੇਪੇ ਨੇ ਆ ਕੇ ਆਪਣੇ ਕਬਜ਼ੇ ਵਿੱਚ ਕਰ ਲਿਆ। ਹੁਣ ਬੁਢੇਪੇ ਵਿੱਚ ਅਵਸਥਾ ਕੈਸੀ ਬਣ ਗਈ ਜੀ? ਨੈਣੋਂ ਨੀਰ ਬਹੇ ਤਨ ਖੀਨਾ ਭਏ ਕੇਸ ਦੁੱਧ ਬਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੇ ਅਬ ਕਿਆ ਕਰੇ ਪ੍ਰਾਨੀ। ਜਵਾਨੀ ਵਿੱਚ ਜਿਨ੍ਹਾਂ ਅੱਖਾਂ ਦੇ ਨਾਲ ਬਾਣੀ ਪੜ੍ਹ ਸਕਦਾ ਸੀ, ਹੁਣ ਬੁਢੇਪੇ ਵਿੱਚ ਐਸੀ ਅਵਸਥਾ ਜਦੋਂ ਬਾਣੀ ਪੜ੍ਹਨ ਬਹਿੰਦਾ ਆ ਤੇ ਅੱਖਾਂ ਵਿੱਚ ਪਾਣੀ ਆਉਣ ਲੱਗ ਜਾਂਦਾ। ਹੁਣ ਲੰਬਾ ਸਮਾਂ ਚੌਕੜਾ ਨਹੀਂ ਮਾਰ ਪਾਉਂਦਾ, ਗੋਡੇ ਦੁਖਣ ਲੱਗ ਜਾਂਦੇ ਆ, ਹੁਣ ਹੱਥ ਕੰਬਦੇ ਆ। ਸਤਿਗੁਰ ਕਹਿੰਦੇ ਜ਼ਬਾਨ ਵੀ ਸਾਥ ਨਹੀਂ ਦੇ ਰਹੀ। ਇਸ ਮਨੁੱਖ ਦੇ ਉੱਤੇ ਹੁਣ ਬੁਢੇਪਾ ਆ ਗਿਆ। ਬੁਢੇਪੇ ਆਉਣ ਦੇ ਖਾਤਰ ਇਹਦਾ ਸਰੀਰ ਬੜਾ ਕਮਜ਼ੋਰ ਹੋ ਗਿਆ। ਸਤਿਗੁਰ ਕਹਿੰਦੇ ਆਪਣਾ ਇਸ ਮਨੁੱਖ ਨੇ ਜੀਵਨ ਜਵਾਨੀ ਐਵੇਂ ਬਤੀਤ ਕਰ ਲਈ, ਹੁਣ ਬੁਢੇਪੇ ਨੇ ਇਹਦੇ ਜੀਵਨ ਦੇ ਉੱਤੇ ਆ ਕੇ ਕਬਜ਼ਾ ਕਰ ਲਿਆ। ਤੇ ਸਤਿਗੁਰ ਕਹਿੰਦੇ ਕਹੋ ਨਾਨਕ ਭਜ ਹਰ ਮਨਾ। ਹੇ ਮੇਰੇ ਮਾਲਕ ਜੀ ਨੇ ਕਿਰਪਾ ਕੀਤੀ। ਸਤਿਗੁਰ ਕਹਿੰਦੇ ਆ, ਹੇ ਮੇਰੇ ਮਨਾ, ਕਿਹੜੇ ਕੰਮਾਂ ਵਿੱਚ ਫਸਿਆ ਹੋਇਆ ਪੁੱਤਰ, ਬੰਦਗੀ ਕਰ, ਸਿਮਰਨ ਕਰ, ਪਰਮਾਤਮਾ ਦੇ ਘਰ ਵੱਲ ਤੁਰ, ਕਿਉਂਕਿ ਔਧ ਜਾਤ ਹੈ ਬੀਤ, ਕਿਉਂਕਿ ਤੇਰੀ ਜਿਹੜੀ ਉਮਰ ਹੈ ਇਹ ਘਟਦੀ ਜਾ ਰਹੀ ਹੈ। ਦੇਖੋ ਨਾ ਬੰਦੇ ਦੀ ਔਕਾਤ ਕਿੰਨੀ ਕੁ ਹੈ। ਮਨੁੱਖ ਸਾਰੀ ਉਮਰ ਹੰਕਾਰ ਕਰੀ ਜਾਂਦਾ ਕਿ ਇਹ ਮੇਰਾ ਘਰ, ਇਹ ਮੇਰੀ ਗੱਡੀ, ਇਹ ਮੇਰੀ ਪ੍ਰਾਪਰਟੀ, ਇਹ ਮੇਰੇ ਧੀ ਪੁੱਤ। ਜਿੱਦਣ ਅੰਦਰ ਤੇ ਜਿੰਦ ਨਿਕਲ ਗਈ ਤੇ ਬੜਾ ਸੋਹਣਾ ਇੱਕ ਅਦੀਬ ਨੇ ਲਿਖਿਆ, ਕਹਿੰਦੇ ਤੂੰ ਬੰਦਿਆ ਬੁਲਬੁਲਾ ਪਾਣੀ ਦਾ, ਦੱਸ ਕੀ ਹੈ ਤੇਰੀ ਔਕਾਤ। ਤੂੰ ਬੰਦਿਆ ਬੁਲਬੁਲਾ ਪਾਣੀ ਦਾ, ਦੱਸ ਕੀ ਹੈ ਤੇਰੀ ਔਕਾਤ। ਤੂੰ ਜਿਸ ਘਰ ਵਿੱਚ ਮੌਜਾਂ ਮਾਣੀਆਂ ਉੱਥੇ ਕੱਟਣ ਨਹੀਂ ਦੇਣੀ ਰਾਤ। ਜਿੱਦਣ ਸਵਾਸ ਪੂਰੇ ਹੋ ਗਏ ਤੇ ਕਹਿੰਦੇ ਕਿ ਬਾਪੂ ਨੂੰ ਹੁਣੇ ਫੂਕ ਆਓ ਜੀ, ਰਾਤ ਨਾ ਕੱਟਣੀ ਪੈ ਜਾਵੇ। ਜਿਸ ਘਰ ਦੀ ਇੱਟ ਇੱਟ ਮਨੁੱਖ ਨੇ ਜੋੜੀ ਹੋਵੇ, ਇੱਕ ਇੱਕ ਪੈਸਾ ਲਾਇਆ ਹੋਵੇ, ਜਿੱਦਣ ਅੰਦਰ ਤੇ ਜਿੰਦ ਨਿਕਲ ਗਈ, ਮਾਫ ਕਰਿਓ, ਧੀ ਪੁੱਤਾਂ ਨੇ ਉੱਥੇ ਰਾਤ ਵੀ ਕੱਟਣ ਨਹੀਂ ਦੇਣੀ। ਸਤਿਗੁਰ ਕਹਿੰਦੇ ਕਿ ਭਾਈ ਇਹ ਮਨੁੱਖ ਦੀ ਸਿਰਫ ਇੰਨੀ ਕੁ ਔਕਾਤ ਹੈ।
ਸਤਿਗੁਰ ਕਹਿੰਦੇ ਰੋਜ਼ ਉਮਰ ਘਟਦੀ ਜਾ ਰਹੀ ਹੈ, ਰੋਜ਼ ਬੁਢੇਪੇ ਵੱਲ ਵਧਦਾ ਜਾ ਰਿਹਾ ਹੈ, ਪਰ ਇਸ ਮਨੁੱਖ ਨੂੰ ਸਮਝ ਨਹੀਂ ਹੈ ਕਿ ਮੇਰੀ ਉਮਰ ਰੋਜ਼ ਘਟਦੀ ਜਾ ਰਹੀ ਹੈ। ਸਤਿਗੁਰ ਕਹਿੰਦੇ ਜਵਾਨੀ ਦਾ ਪਹਿਰ ਇਸ ਮਨੁੱਖ ਨੇ ਐਵੇਂ ਖਤਮ ਕਰ ਲਿਆ। ਸਤਿਗੁਰ ਨੇ ਗਾਂਹ ਕਿਰਪਾ ਕੀਤੀ, ਮਾਲਕ ਜੀ ਕਹਿੰਦੇ ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਦੇਖੋ ਨਾ ਜੀ, ਬਚਪਨ ਹੋਵੇ, ਬਚਪਨ ਤੋਂ ਬਾਅਦ ਇੱਕ ਆਸ ਰੱਖੀ ਜਾ ਸਕਦੀ ਹੈ ਕਿ ਜਵਾਨੀ ਆਏਗੀ। ਜਵਾਨੀ ਤੋਂ ਬਾਅਦ ਇੱਕ ਆਸ ਹੈ ਕੋਈ ਬੁਢੇਪਾ ਆਏਗਾ, ਤੇ ਬੁਢੇਪੇ ਤੋਂ ਬਾਅਦ ਕਾਹਦੀ ਆਸ ਹੈ ਜੀ? ਬੁਢੇਪੇ ਤੋਂ ਬਾਅਦ ਤਾਂ ਸਿੱਧੀ ਮੌਤ ਹੈ ਨਾ। ਪਰ ਮਾਫ ਕਰਿਓ, ਕਈ ਵਾਰ ਬੰਦਾ ਬੁਢੇਪੇ ਵਿੱਚ ਆ ਕੇ ਵੀ ਅਕਲ ਨਹੀਂ ਕਰਦਾ ਕਿ ਹੁਣ ਤਾਂ ਮੈਂ ਰੱਬ ਰੱਬ ਕਰ ਲਵਾਂ, ਹੁਣ ਤਾਂ ਮੈਂ ਗੁਰੂ ਗੁਰੂ ਧਿਆ ਲਵਾਂ। ਬੁਢੇਪੇ ਵਿੱਚ ਆ ਕੇ ਵੀ ਮਾਫ ਕਰਿਓ, ਬੇਸ਼ੱਕ ਦਾੜ੍ਹਾ ਚਿੱਟਾ ਹੋ ਗਿਆ ਹੋਵੇ, ਪਰ ਮਾਫ ਕਰਿਓ ਕਰਮ ਹਾਲੇ ਤੱਕ ਮਾੜੇ ਹੁੰਦੇ ਆ। ਉਹ ਕਿ ਸੋਝੀ ਨਹੀਂ ਹੈ ਕਿ ਮੈਂ ਇਸ ਦੁਨੀਆ ਨੂੰ ਛੱਡ ਕੇ ਜਾਣਾ ਆ। ਜਿੱਦਣ ਸਤਿਗੁਰ ਕਹਿੰਦੇ ਪਤਾ ਲੱਗ ਗਿਆ ਕਿ ਹੁਣ ਮੇਰੇ ਉੱਪਰ ਬੁਢੇਪਾ ਆ ਗਿਆ, ਬੁਢੇਪੇ ਦਾ ਮਤਲਬ ਇਹ ਹੈ ਕਿ ਹੁਣ ਮੈਨੂੰ ਕਾਲ ਨੇ ਲੈ ਜਾਣਾ ਆ, ਦਾੜ੍ਹਾ ਚਿੱਟਾ ਹੋ ਜਾਣਾ, ਗੋਡੇ ਜਵਾਬ ਦੇ ਜਾਣੇ, ਕੁੱਬ ਪੈ ਜਾਣਾ, ਇਸ ਗੱਲ ਦਾ ਪ੍ਰਤੀਕ ਆ ਭਾਈ ਹੁਣ ਮੌਤ ਬਿਲਕੁਲ ਤੇਰੇ ਨੇੜੇ ਆ, ਜੇ ਹਲੇ ਕੋਈ ਤਿਆਰੀ ਬਾਕੀ ਹੈ ਤੇ ਆਪਣੀ ਤਿਆਰੀ ਕਰ ਲੈ। ਹੁਣ ਸਾਨੂੰ ਇਹ ਸਿਗਨਲ ਮਿਲਣ ਲੱਗ ਪਏ ਆ। ਮਾਲਕ ਜੀ ਕਹਿੰਦੇ ਬਿਰਧ ਭਇਓ, ਬੁੱਢਾ ਹੋ ਗਿਆ, ਸੂਝੈ ਨਹੀਂ, ਪਰ ਹਾਲੇ ਤੱਕ ਵੀ ਇਹਨੂੰ ਸੋਝੀ ਨਹੀਂ ਹੈ। ਮੈਂ ਕਹਿੰਦਾ ਕਿੱਡੀ ਕਮਾਲ ਦੀ ਗੱਲ ਹੈ ਜੀ, ਗੁਰੂ ਅਮਰਦਾਸ ਪਾਤਸ਼ਾਹ ਨੂੰ 62 ਸਾਲ ਦੀ ਉਮਰ ਵਿੱਚ ਜਾ ਕੇ ਸੋਝੀ ਆ ਗਈ ਕਿ ਮੇਰੇ ਕੋਲ ਗੁਰੂ ਕੋਈ ਨਹੀਂ ਹੈ। ਜਦੋਂ 62 ਸਾਲ ਦੀ ਉਮਰ 'ਚ ਸੋਝੀ ਆਈ ਤੇ ਫਿਰ ਲਗਾਤਾਰ 12 ਸਾਲ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਘਰੇ ਗਾਗਰ ਢੋਈ ਹੈ। 12 ਸਾਲ ਗਾਗਰ ਢੋਣ ਤੋਂ ਬਾਅਦ ਜਿੱਦਣ 74 ਸਾਲ ਦੇ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਹੋ ਗਏ, ਅੱਜ ਖੱਡੀ ਦੇ ਨਾਲ ਠੋਕਰ ਲੱਗੀ ਤੇ ਡਿੱਗੇ। ਤੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਪੁੱਛਿਆ, ਬਾਬਾ ਅੱਜ ਪਾਣੀ ਭਰਨ ਗਿਆ ਤੇ ਬਹੁਤ ਲੇਟ ਹੋ ਗਿਆ, ਕੀ ਹੋਇਆ? ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਸਤਿਗੁਰ ਮੈਂ ਗਿਰ ਗਿਆ ਸੀ। ਮਾਲਕ ਨੇ ਆਖਿਆ ਹੁਣ ਵਧਾਈਆਂ ਹੋਣ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਨੇ ਕਾਹਦੀਆਂ ਵਧਾਈਆਂ? ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ ਜਿਹੜੇ ਫਲ ਪੱਕ ਜਾਂਦੇ ਆ ਤੇ ਉਹ ਫਲ ਡਿੱਗ ਜਾਂਦੇ ਆ, ਕੱਚੇ ਫਲ ਕਦੇ ਨਹੀਂ ਡਿੱਗਦੇ, ਹਮੇਸ਼ਾ ਪੱਕੇ ਹੋਏ ਫਲ ਡਿੱਗਦੇ ਹੁੰਦੇ ਆ। ਅੱਜ ਤੁਸੀਂ ਡਿੱਗੇ ਹੋ, ਆਓ ਮੈਂ ਤੁਹਾਨੂੰ ਡਿੱਗਿਆਂ ਨੂੰ ਗੁਰੂ ਨਾਨਕ ਬਾਬੇ ਦੀ ਗੱਦੀ ਤੇ ਬਿਠਾ ਦਿਆਂ। 74 ਸਾਲ ਦੀ ਉਮਰ 'ਚ ਗੁਰੂ ਅਮਰਦਾਸ ਪਾਤਸ਼ਾਹ ਜੀ ਗੱਦੀ ਤੇ ਬਹਿੰਦੇ ਆ। ਸਤਿਗੁਰ ਨੇ ਆਪਣਾ ਬੁਢੇਪਾ ਸਵਾਰਿਆ। ਬਾਬਾ ਦੀਪ ਸਿੰਘ ਦਾ ਬੁਢੇਪਾ ਦੇਖਿਓ, ਖੰਡਾ ਚੱਕ ਕੇ ਦੁਸ਼ਮਣ ਦੇ ਆਹੂ ਲਾਹੁਣੇ। ਮੇਰੇ ਮਾਲਕ ਜੀ ਕਹਿੰਦੇ ਮਨੁੱਖ ਬੁੱਢਾ ਹੋ ਗਿਆ, ਪਰ ਬੁੱਢੇ ਹੋਣ ਦੇ ਬਾਵਜੂਦ ਵੀ ਇਹਨੂੰ ਇਹ ਨਹੀਂ ਸਮਝ ਪੈਂਦੀ ਕਿ ਭਾਈ ਸਾਹਮਣੇ ਕਾਲ ਖੜ੍ਹਾ ਹੈ, ਸਾਹਮਣੇ ਮੌਤ ਆ ਗਈ ਹੈ, ਮੈਂ ਹੁਣ ਤਿਆਰੀ ਕਰਾਂ ਕਿ ਮੈਂ ਪਰਮਾਤਮਾ ਦੇ ਘਰ ਵਿੱਚ ਜਾਣਾ ਹੈ। ਸਤਿਗੁਰ ਨੇ ਕਿਰਪਾ ਕੀਤੀ, ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੇ ਭਗਵਾਨ। ਕਹਿੰਦੇ ਹੇ ਮਨੁੱਖ ਪਾਗਲਾ, ਵਿਕਾਰਾਂ ਵਿੱਚ ਗਲਤਾਨ ਹੋਇਆ ਤੇ ਪ੍ਰਮਾਤਮਾ ਦੀ ਬੰਦਗੀ ਕਿਉਂ ਨਹੀਂ ਕਰਦਾ, ਪ੍ਰਮਾਤਮਾ ਨੂੰ ਕਿਉਂ ਨਹੀਂ ਸਿਮਰਦਾ? ਸਤਿਗੁਰ ਨੇ ਸਾਨੂੰ ਇਹ ਝਿੜਕ ਮਾਰੀ ਹੈ ਕਿ ਆਪਣਾ ਜੀਵਨ ਹੁਣ ਤਾਂ ਤੇਰੇ ਭਾਈ ਸਰੀਰ ਉੱਤੇ ਬੁਢੇਪਾ ਆ ਗਿਆ, ਬੁਢੇਪੇ ਤੋਂ ਬਾਅਦ ਤਾਂ ਮੌਤ ਹੈ, ਤੇ ਪੁੱਤਰ ਜਾਣ ਲੱਗਿਆ ਹੁਣ ਕੁਝ ਤੂੰ ਨਾਮ ਜਪ ਲੈ, ਕੁਝ ਕੁ ਬੰਦਗੀ ਕਰ ਲਾ, ਤਾਂ ਕਿ ਕੁਝ ਕੁ ਤੇਰਾ ਜਪਿਆ ਹੋਇਆ ਪਰਮਾਤਮਾ ਦੇ ਘਰ ਵਿੱਚ ਤੈਨੂੰ ਪ੍ਰਵਾਨ ਕਰਵਾ ਸਕੇ। ਮੇਰੇ ਮਾਲਕ ਨੇ ਆਖਿਆ, ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੈ ਭਗਵਾਨ। ਹਲੇ ਤੱਕ ਵੀ ਤੂੰ ਪਰਮਾਤਮਾ ਦੀ ਬੰਦਗੀ ਵੱਲ ਨਹੀਂ ਤੁਰਿਆ। ਸਤਿਗੁਰ ਦਾਤਾ ਕਿਰਪਾ ਕਰੇ। ਮਾਲਕ ਨੇ ਸਾਨੂੰ ਆਖਿਆ ਜਵਾਨੀ ਆਈ ਹੈ, ਸੋ ਜਵਾਨੀ 'ਚ ਜਿਹੜੀ ਬੰਦਗੀ ਹੋ ਸਕਦੀ ਹੈ, ਸੇਵਾ ਹੋ ਸਕਦੀ ਹੈ, ਸਿਮਰਨ ਹੋ ਸਕਦਾ ਹੈ, ਉਹ ਕਿਤੇ ਨਾ ਕਿਤੇ ਜਾ ਕੇ ਬੁਢੇਪੇ 'ਚ ਨਹੀਂ ਹੋ ਸਕਦਾ। ਇਸ ਕਰਕੇ ਮਾਲਕ ਜੀ ਕਹਿੰਦੇ ਜਵਾਨੀ ਵੀ ਆਪਣੀ ਸਾਂਭੋ, ਤੇ ਸਤਿਗੁਰ ਕਹਿੰਦੇ ਹੋ ਸਕਿਆ ਆਪਣਾ ਬੁਢੇਪਾ ਵੀ ਸਾਂਭੋ, ਤੇ ਜਾਣ ਲੱਗੇ ਜਿੰਨੀ ਬੰਦਗੀ ਹੋ ਸਕੇ ਉਨੀ ਬੰਦਗੀ ਕਰੀਏ, ਤਾਂ ਕਿ ਪ੍ਰਮਾਤਮਾ ਦੇ ਘਰ ਵਿੱਚ ਅਸੀਂ ਪ੍ਰਵਾਨ ਹੋ ਸਕੀਏ। ਸਤਿਗੁਰ ਦਾਤਾ ਕਿਰਪਾ ਕਰੇ ਜੀ, ਮਾਲਕ ਜੀ ਮਿਹਰਮਤ ਕਰਨ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ।